ਸੰਗ ਸਹਾਈ ਪਾਇਆ। ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਗੁਰ ਪੂਰਾ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਹਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਸੋਂ ਤੋਂ ਲੈ ਕਰਕੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਹਨ।
ਗੁਰੂ ਪਰਮੇਸ਼ਰ ਦੀ ਕਿਰਪਾ ਦੇ ਨਾਲ ਆਦਿ ਤੋਂ ਮੱਧ ਅੰਤ ਸੰਪੂਰਨ ਭੋਗ ਪਏ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖ ਕਰਕੇ ਸੰਗਤਾਂ ਨੇ, ਇਲਾਕੇ ਨੇ, ਬੈਕਾਂ ਬਸਤੀਆਂ ਨੇ, ਸਮੂਹ ਨਗਰ ਨੇ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਸੇਵਾ ਕੀਤੀ। ਭੋਗ ਪਏ। ਭੋਗ ਤੋਂ ਉਪਰੰਤ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੀ ਜੀਵਨੀ ਬਾਰੇ ਸੰਗਤਾਂ ਨੇ, ਰਾਗੀਆਂ ਨੇ, ਢਾਡੀਆਂ ਨੇ, ਕਵੀਸ਼ਰਾਂ ਨੇ ਗੁਰੂ ਹਰ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਾ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਨਿਹਾਲ ਕੀਤਾ। ਭੋਗ ਤੋਂ ਉਪਰੰਤ ਖੁੱਲ੍ਹੇ ਅਖਾੜੇ ਦੇ ਵਿੱਚ ਪਹਿਲਵਾਨਾਂ ਨੇ ਕਬੱਡੀ ਦੇ ਬਹੁਤ ਚੰਗੇ ਜਿਹੜੇ ਜੌਹਰ ਵਿਖਾਏ ਆ। ਇਸ ਮੇਲੇ ਦੇ ਵਿੱਚ ਗੁਰੂ ਪਾਤਸ਼ਾਹ ਮਹਾਰਾਜ ਦੀ ਕਿਰਪਾ ਦਾ ਸਦਕਾ ਸਾਡੇ ਸਤਿਕਾਰਯੋਗ ਮਹਾਂਪੁਰਖ ਬਾਬਾ ਨਿਰਮਲ ਸਿੰਘ ਜੀ ਯੂਪੀ ਸਾਹਿਬ, ਜੋ ਸਾਰਾ ਇਹ ਰੇਖ ਦੇਖ ਉਹਨਾਂ ਦੀ ਤਕਦੀਰ ਦੇ ਹੇਠ ਹੋਇਆ ਏ। ਗੁਰੂ ਪਾਤਸ਼ਾਹ ਮਹਾਰਾਜ ਮਹਾਂਪੁਰਖਾਂ ਤੇ ਸੰਗਤਾਂ ਤੇ ਮਿਹਰ ਦੇ ਹੱਥ ਰੱਖਣ। ਇਸ ਤਰ੍ਹਾਂ ਹੀ ਹਰ ਸਾਲ ਸੰਗਤਾਂ ਨੂੰ ਮੇਲੇ ਵੇਖਣ ਦੇ ਗੁਰੂ ਪਾਤਸ਼ਾਹ ਮਹਾਰਾਜ ਜੀ ਬਲ ਉਦਮ ਬਖਸ਼ਿਸ਼ ਕਰਨ। ਪੀਵੋ ਪੌਲ ਖੰਡੇ ਧਾਰ, ਹੋਵੇ ਜਨਮ ਸੁਹੇਲਾ। ਵਾਹੋ ਵਾਹੋ ਗੁਰੂ ਗੋਬਿੰਦ ਸਿੰਘ
ਆਪੇ ਗੁਰ ਚੇਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਬਾਣਾ ਵਾਲੇ, ਜਿੱਥੇ ਸਤਿਕਾਰਯੋਗ ਮਹਾਂਪੁਰਖ ਬਾਬਾ ਤਰਲੋਕ ਸਿੰਘ ਜੀ ਹੋਰਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਲੱਖਾਂ ਪ੍ਰਾਣੀਆਂ ਨੂੰ ਅੰਮ੍ਰਿਤ ਨਾਲ ਛਕਾ ਕੇ ਜੋੜਿਆ ਤੇ ਪੈਦਲ ਯਾਤਰਾ ਵੀ ਕਰਦੇ ਰਹੇ। ਉਹਨਾਂ ਦੇ ਬਾਬਾ ਜੀ ਉੱਤਰਾਧਿਕਾਰੀ ਬਾਬਾ ਅੰਗਰੇਜ਼ ਸਿੰਘ ਜੀ, ਜਿਹੜੇ ਹਰ ਸਾਲ ਦੀ ਤਰ੍ਹਾਂ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਇੱਕ ਦੁਨੀਆ ਦੇ ਉੱਤੇ ਆਪਣਾ ਇਹੋ ਜਿਹਾ ਯੋਧਾ ਤੇ ਬਲੀ ਸੂਰਮਾ ਨਾ ਪੈਦਾ ਹੋਇਆ ਤੇ ਨਾ ਹੋਵੇਗਾ, ਉਹਨਾਂ ਦੇ ਯਾਦ ਦੇ ਵਿੱਚ ਉਹਨਾਂ ਦੇ ਪ੍ਰਕਾਸ਼ ਦਿਹਾੜੇ ਨੂੰ ਅੱਜ ਦਾ ਜਿਹੜਾ ਸਾਲਾਨਾ ਜੋੜ ਮੇਲਾ ਹੈ। ਉਹਨਾਂ ਨੇ ਸੱਦੇ ਦੇ ਉੱਤੇ ਮਹਾਂਪੁਰਖ ਸਤਿਕਾਰਯੋਗ ਬਾਬਾ ਨਿਰਮਲ ਸਿੰਘ ਜੀ ਯੂਪੀ ਵਾਲੇ, ਜਿਹੜਾ ਦੁਨੀਆ ਦਾ ਭਲਾ ਕਰ ਰਿਹਾ। ਮੈਂ ਕਈ ਵਾਰ ਉੱਥੇ ਬੇਨਤੀ ਵੀ ਕੀਤੀ ਆ ਵੀ ਇਹ ਜਿਹੜੇ ਪੁਰਾਣੇ ਲੋਕ ਉਹ ਜਾਣਦੇ ਨੇ, ਇੱਥੇ ਜੰਗਲ ਹੀ ਹੁੰਦਾ ਸੀ ਤੇ ਜੰਗਲੀ ਬੂਟ ਜੀਵ ਹੁੰਦੇ ਸਨ, ਪਰ ਰਾਖਸ਼ਾਂ ਨੂੰ ਇੱਥੇ ਕੋਈ ਪਤਾ ਨਹੀਂ ਹੁੰਦਾ, ਨਸ਼ਾ ਪਤਾ ਛਕ ਸਕਣਾ ਤੇ ਦੂਜੀ ਗੱਲ ਕੋਈ ਨਹੀਂ। ਇਹ ਸਾਧੂਆਂ ਦੀ ਕਿਰਪਾ ਵਾ, ਜਿੱਥੇ ਸਾਧੂ ਸੰਤ ਪਿਆਰੇ ਰੱਬ ਦੇ ਪਿਆਰੇ ਪਹੁੰਚਣ, ਉੱਥੇ ਵਿਗੜੀਆਂ ਰੂਹਾਂ ਜਿਹੜੀਆਂ ਉਹਨਾਂ ਦਾ ਸੁਧਾਰ ਕਰਦੇ ਆ। ਮੈਂ ਆਪਦੇ ਵੱਲੋਂ ਨਗਰ ਕੋਟਬੁੱਢੇ ਸ਼ੇਖ ਜਥੇਦਾਰ ਸ਼ੇਰ ਸਿੰਘ ਜੀ ਤੇ ਬਾਬਾ ਜੀ ਨਿਰਮਲ ਸਿੰਘ ਜੀ, ਬਾਬੇ ਅੰਗਰੇਜ਼ ਸਿੰਘ ਜੀ ਤੇ ਇਸ ਤਰ੍ਹਾਂ ਮੇਰੇ ਵੀਰ ਪਰਮਜੀਤ ਸਿੰਘ, ਜਿੰਨੇ ਵੀ ਸੰਗਤ ਇੱਥੇ ਪਹੁੰਚੀ ਆ, ਉਹਨਾਂ ਦਾ ਧੰਨਵਾਦ ਕਰਦਾ ਹਾਂ। ਤੇ ਨਾਲ ਮੈਂ ਇੱਕ ਬੇਨਤੀ ਜ਼ਰੂਰ ਕਰਦਾ, ਦੋ ਬੇਨਤੀਆਂ ਮੇਰੀਆਂ ਛੋਟੀਆਂ ਛੋਟੀਆਂ। ਇੱਕ ਤੇ ਸਾਰਿਆਂ ਨੂੰ ਨੌਜਵਾਨਾਂ ਨੂੰ ਬੇਨਤੀ ਆ ਵੀ ਨਸ਼ਿਆਂ ਤੋਂ ਦੂਰ ਹੋ ਕੇ ਅੱਜ ਵੇਖੋ ਦੋ ਨੌਜਵਾਨ ਇੱਥੇ ਹੁਣੇ ਆਪਾਂ ਮੈਨੇ ਪਾਉਣ ਡਏ, ਆਪਣੀਆਂ ਖੇਡਾਂ ਕਰਨ ਡਏ, ਉਹਨਾਂ ਵੀ ਇਹ ਤੁਹਾਡੇ ਪਰਿਵਾਰ ਦੇ ਵਿੱਚੋਂ। ਨਾਲ ਮੈਂ ਦੂਜੀ ਇੱਕ ਬੇਨਤੀ ਕਰਾਂ ਵੀ ਆਪਾਂ ਵਾਤਾਵਰਨ ਨੂੰ ਸਾਂਭੀਏ, ਕਿਉਂਕਿ ਮਹਾਂਪੁਰਖਾਂ ਨੇ ਬੜਾ ਉਪਰਾਲਾ ਕੀਤਾ ਆ। ਵਾਤਾਵਰਨ ਦੇ ਸੰਬੰਧ ਦੇ ਵਿੱਚ ਆਪਾਂ ਬੜੇ ਪਿੱਛੇ ਗਏ ਆ। ਪਰਾਲੀਆਂ ਨੂੰ ਅੱਗ ਨਾ ਲਾਈਏ, ਨਾੜਾਂ ਨੂੰ ਅੱਗ ਨਾ ਲਾਈਏ। ਜਿੰਨੀ ਅੱਗ ਲਾਉਂਦੇ ਆ, ਇੱਕ ਦਰਖਤ ਵੱਧ ਤੋਂ ਵੱਧ ਲਾਓ। ਭਗਤ ਪੂਰਨ ਸਿੰਘ ਜੀ, ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਕਾਲ ਕੋਹੜਿਆਂ ਤੇ ਬਿਰਤਾਂ ਤੇ ਅਨਾਥਾਂ ਨੂੰ ਸਵਾਜਿਆ, ਤੇ ਉਹਨਾਂ ਦੇ ਜਾ ਕੇ ਵੇਖ ਲਓ ਅੱਜ ਖਾਦਾਂ ਤੋਂ ਰਹਿਤ ਉਹ ਦਵਾਈ ਆਪਣੀ ਫਸਲਾਂ ਤਿਆਰ ਹੁੰਦੀਆਂ। ਇੰਨਾ ਵੱਡਾ ਉਹਨਾਂ ਦਾ ਮਾਣ ਸਤਿਕਾਰ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਦੁਨੀਆ 'ਚ ਨਾਂ ਲੈਣ ਡਏ ਆ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਾਂ ਸਾਰੇ ਪਹਿਲਾਂ ਆਪਣੋ ਆਪਣੇ ਘਰਾਂ ਨੂੰ ਸਬਜ਼ੀਆਂ ਆਪਦੇ ਘਰਾਂ 'ਚ ਤਿਆਰ ਕਰੋ, ਜ਼ਹਿਰ ਤੋਂ ਰਹਿਤ ਤਿਆਰ ਕਰੋ। ਜ਼ਹਿਰ ਹੀ ਬੀਜੀ ਜਾਂਦੇ, ਜ਼ਹਿਰ ਹੀ ਖਾਧੀ ਜਾਂਦੇ ਆ। ਇਸ ਲਈ ਬੇਨਤੀ ਆ ਕਿ ਮਹਾਂਪੁਰਖਾਂ ਦੇ ਨਾਲ ਸੰਗਤ ਕਰੋ ਤੇ ਜਿਨ੍ਹਾਂ ਨੇ ਅਜੇ ਤੱਕ ਕੇਸ ਨਹੀਂ ਰੱਖੇ ਉਹ ਕੇਸ ਰੱਖੋ, ਜਿਨ੍ਹਾਂ ਕੇਸ ਰੱਖੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ, ਤਾਂ ਹੀ ਸਾਡੇ ਜਿਹੜੇ ਮੁੱਲੇ ਮਨਾ ਜੋੜ ਮੇਲੇ ਮਨਾਏ ਆ ਇਹ ਸਭ ਨੂੰ ਹੁਣ ਮਹਾਂਪੁਰਖਾਂ ਦਾ, ਬਾਬਾ ਅੰਗਰੇਜ਼ ਸਿੰਘ ਦਾ, ਬਾਬਾ ਨਿਰਮਲ ਸਿੰਘ ਦਾ ਕੋਟਨ ਕੋਟ ਧੰਨਵਾਦ। ਸਭ ਤੋਂ ਵੱਧ ਧੰਨਵਾਦ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਕਿਰਪਾ ਕਰਕੇ ਸਾਨੂੰ ਇਹਨਾਂ ਗੁਰਾਂ ਦੇ ਪਿਆਰਿਆਂ ਦੇ ਦਰਸ਼ਨ ਕਰਾਇਆ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਗੁਰਵਰਿਆ ਕਾਲ ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ ਰੱਖ ਲਿਓ ਬਿਰਦ ਬਣੇ ਦੀ ਲਾਜ। ਇੱਕ ਦੋ ਸ਼ਹੀਦੋ ਸਿੰਘ ਸਤਿਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲੜ ਰਹੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ,
ਤੇਰਾ ਖਾਲਸਾ ਜਪੇ ਅਕਾਲ ਅਕਾਲ।
ਦੇਗ
ਤੇ ਫਤਿਹ, ਖਾਲਸੇ ਦੀ ਹਰ ਮੈਦਾਨ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵੱਡਿਆਂ ਭਾਗਾਂ ਵਾਲੇ ਆ। ਵੇਖੋ, ਪਰਮੇਸ਼ਰ ਮਹਾਰਾਜ ਨੇ ਠੰਡੀਆਂ ਹਵਾਵਾਂ ਜਿਹੜੀਆਂ ਛੱਡ ਦਿੱਤੀਆਂ ਏ। ਇਹ ਆਪਾਂ ਗੁਰੂ ਪਾਤਸ਼ਾਹ ਮਹਾਰਾਜ ਨਾਲ ਵਾਅਦਾ ਕੀਤਾ ਸੀ, ਮਹਾਰਾਜ ਜਦੋਂ ਕਬੱਡੀ ਦਾ ਮੈਚ ਸ਼ੁਰੂ ਹੋਵੇ ਤੇ ਠੰਡੀਆਂ ਜਿਹੜੀਆਂ ਹਵਾਵਾਂ ਛੱਡਣੀਆਂ ਏ। ਬਹੁਤ ਬਹੁਤ ਕਿਰਪਾ ਕੀਤੀ ਹੈ ਜਿਹੜੇ ਸਾਡੇ ਮਹਾਂਪੁਰਖ, ਸਾਡੇ ਬਾਬਾ ਯੂਪੀ ਸਾਹਿਬ, ਨਿਰਮਲ ਸਾਹਿਬ ਜੀ, ਸਾਡੇ ਪਿਓਾਂ ਦੇ ਸਨਮਾਨ ਤੇ, ਭਰਾਵਾਂ ਦੇ ਸਨਮਾਨ ਤੇ, ਜਿਨ੍ਹਾਂ ਨੇ ਦੁਪਹਿਰ ਤੋਂ ਲੈ ਕਰਕੇ ਗੁਰਮੁਖੋ ਪਿਆਰਿਓ ਹਾਜ਼ਰੀ ਭਰੀ ਆ, ਇੱਕ ਮਿੰਟ ਨਹੀਂ ਸਰਦਾ। ਜਿੱਥੇ ਬੈਠੇ ਸਾਧ ਜਨ ਸੋ ਥਾਨ ਸੁਹੰਦਾ ਰਾਮ ਰਾਜੇ। ਲਖਬੀਰ ਸਿੰਘ, ਹੁਣ ਤੋਂ ਜੋ ਮਰਜ਼ੀ ਲੈ ਲਈ, ਇਹ ਪਰਮੇਸ਼ਰ ਦੀ ਕਿਰਪਾ। ਬਾਬਾ ਯੂਪੀ ਸਾਹਿਬ ਆ ਕੇ ਬੈਠੇ ਆਪਣੀ ਪੈਲੀ 'ਚ। ਯੂਪੀ ਸਾਹਿਬ ਜਿਨ੍ਹਾਂ ਨੇ ਜੰਗਲਾਂ ਦੇ ਵਿੱਚ ਮੰਗਲ ਲਾਇਆ ਗੁਰਮੁਖੋ ਪਿਆਰਿਓ, ਤੇ ਤੁਹਾਡੇ ਚਰਨਾਂ ਦੇ ਵਿੱਚ ਅਸੀਂ ਅਰਦਾਸ ਕੀਤੀ, ਸਾਰੇ ਨਗਰ ਦੇ ਸਾਧ ਨਾ ਮੰਨਿਓ, ਜੇ ਕਬੱਡੀ ਦੇ ਵਿੱਚ ਹਨੇਰੀ ਨਾ ਆਵੇ ਤੇ ਹਵਾ ਠੰਡੀਆਂ ਨਾ ਆਉਣ। ਗੁਰਮੁਖੋ ਪਿਆਰਿਓ, ਹੁਣ ਭਲਵਾਨਾਂ ਨੂੰ ਇਹ ਬੇਨਤੀ ਆ, ਇਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਆਪਾਂ ਪ੍ਰਕਾਸ਼ ਦਿਹਾੜਾ, ਕਈਆਂ ਨੂੰ ਪਤਾ ਨਹੀਂ ਲੱਗਦਾ ਵੀ ਪ੍ਰਕਾਸ਼ ਦਿਹਾੜਾ ਕੀ ਹੈ। ਗੁਰਮੁਖੋ ਪਿਆਰਿਓ, ਜਨਮ ਦਿਹਾੜਾ ਇਹ ਆਪਾਂ ਮਨਾ ਰਹੇ ਪਰਸੋਂ ਰੋਜ਼ ਤੋਂ ਲੈ ਕਰਕੇ। ਹੁਣ ਭਲਵਾਨਾਂ ਵੀਰਾਂ ਨੂੰ ਇਹ ਮੇਰੀ ਬੇਨਤੀ ਆ ਕਿ ਕਬੱਡੀ ਦੇ ਵਿੱਚ ਜਿਹੜੇ ਪਟਾਕੇ ਆ ਨਾ, ਉਹ ਐ ਪੈਣ ਜਿਵੇਂ ਸਿੱਧੀ ਕੁੜੀ ਰੋਟੀਆਂ ਲਾਉਂਦੀ ਹੁੰਦੀ ਆ। ਪਤਾ ਲੱਗੇ ਕਿ ਵੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਜੋੜ ਮੇਲੇ ਤੇ ਕਬੱਡੀ ਹੋਈ ਆ। ਤੇ ਪਰ ਅਸੀਂ ਗਰੀਬ ਆਦਮੀ ਆ, ਅਜੇ ਤੱਕ ਸਾਥੋਂ ਇਹਨਾਂ ਭਲਵਾਨਾਂ ਨੇ ਪੈਸੇ ਨਹੀਂ ਲੈ ਕਰਕੇ ਤੇ ਨਾ ਅਸੀਂ ਦਿੱਤੇ ਸੀ, ਤੇ ਗੁਰੂ ਦੇ ਖੁਸ਼ੇ ਦਿੰਦੇ ਆ। ਤੁਹਾਡੀਆਂ ਲੰਮੀਆਂ ਉਮਰਾਂ ਕਰ ਦੂ ਗੁਰੂ ਹਰਗੋਬਿੰਦ ਪਾਤਸ਼ਾਹ। ਅਮਰੀਕਾ ਕੈਨੇਡਾ ਦੇ ਵਿੱਚ ਤਗਮੇ ਜਿੱਤ ਕੇ ਲਿਆਉਂਗੇ ਗੁਰਮੁਖੋ ਪਿਆਰਿਓ, ਤਗਮੇ, ਇਹ ਸਾਡੀ ਗੱਲ ਦੀ ਗਰੰਟੀ ਆ। ਤੇ ਭਲਵਾਨ ਜੀ, ਇਹਨਾਂ ਭਲਵਾਨਾਂ ਨੂੰ ਆਉਣਾ ਪਾਨ ਚਾੜ ਦੇ ਤਗੜਾ ਹੋ ਗਏ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਾ ਜਿਹੜਾ ਇਹਨਾਂ ਦੇ ਵਿੱਚ
ਵਾਲੇ ਸਾਹਿਬ ਇਕਬਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਆ ਜੇ ਕਹਿੰਦੇ ਵਿਸ਼ਾਲ ਜੱਫਾ ਲਾਵੇ ਤੇ ਗਿਆਰਾਂ ਸੌ, ਉਹ ਗਿਆਰਾਂ ਸੌ ਲਖਵੀਰ ਸਿੰਘ ਜੀ ਸਰਪੰਚ ਸਾਹਿਬ, ਉਹ ਸਾਨ ਭਰਪੇ ਬੰਦੇ 'ਚ ਬੰਦਾ, ਬੰਦੇ 'ਚ ਬੰਦਾ, ਬੰਦੇ 'ਚ ਬੰਦਾ, ਬੰਦੇ 'ਚ ਬੰਦਾ। ਆਓ ਦੇਖ ਲੋ, ਕਹਿੰਦੇ ਸਿੰਘ ਡੱਕਿਆ ਗਿਆ ਤੇ ਘੜੇ ਤੋਂ ਕੌਲਾ ਚੱਕਿਆ ਗਿਆ। ਪਲੇਅਰ ਇੱਕ ਪਾਸੇ ਸੁੱਖ ਹੈ, ਦੂਜੇ ਪਾਸੇ ਜੱਗਾ। ਉਹ ਚੜ ਗਿਆ ਨਿੰਮ ਤੇ ਕਰੇਲਾ ਰਾਜੂ, ਬੱਲੇ ਬੱਲੇ, ਹਰ ਜਾ ਪਾਸੇ, ਹਰ ਜਾ ਪਾਸੇ, ਹਰ ਜਾ ਪਾਸੇ, ਹਰ ਜਾ ਪਾਸੇ, ਬੱਲੇ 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 ਬੱਲੇ। ਵਾਹ ਗੱਭਰੂ ਜੀ, ਇੱਧਰ ਵੇਖੋ, ਇੱਧਰ ਵੇਖੋ, ਕੀ ਬਣ ਗਿਆ, ਕੀ ਬਣ ਗਿਆ, ਕੀ ਬਣ ਗਿਆ? ਗਿਆਨੀ, ਗਿਆਨੀ ਭਾਜੋ, ਗਿਆਨੀ ਭਾਜੋ, ਗਿਆਨੀ ਭਾਜੋ, ਗਿਆਨੀ ਜਿਉਂਦੀ ਰਹੇ ਤੇਰੀ ਨਾਨੀ। ਗਿਆਰਾਂ ਸੌ ਰੁਪਇਆ ਬਿੱਟੂ ਸਰਪੰਚ ਕਹਿੰਦਾ ਸਾਡੇ ਮਿੱਤਰਾਂ ਵੱਲੋਂ ਲੱਗਿਆ ਹੋਇਆ ਹੈ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ। ਲਓ ਸਾਹਮਣੇ ਵੱਡਾ ਮੇਲਾ ਹੈ। ਹਾਂ, ਹੈਲੋ ਹੈਲੋ ਭਾਈ, ਜੇ ਰੇਡਰ ਭਰ ਗਿਆ ਰੇਡਰ ਨੂੰ ਗਿਆਰਾਂ ਸੌ, ਜੇ ਜਾਫੀ ਨੇ ਜੱਫਾ ਲਾਤਾ ਗਿਆਰਾਂ ਸੌ। ਆਹ ਕਬੱਡੀ ਪੈ ਗਈ ਗਿਆਰਾਂ ਸੌ ਇੱਕ, ਗਿਆਰਾਂ ਸੌ ਦੋ, ਬੱਲੇ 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 ਬੱਲੇ। ਆ ਆ ਜੋ ਮੁੰਡੇ ਨੂੰ ਹੁਣ ਗਿਆਰਾਂ ਸੌ ਬਿੱਟੂ ਸਰਪੰਚ ਜੀ, ਹਾਂ ਇੱਥੇ ਰੱਖ। ਲੱਤੇ ਗਰਾਰੀ ਅੜਦੀ ਆ, ਆਓ ਦੇਖ ਲੈ, ਚਾਰ ਤਾਂ ਨਿੰਮ ਤੇ ਕਰੇਲਾ। ਦਰਸ਼ਕ ਵੀਰੋ, ਤਾੜੀਆਂ ਤੁਹਾਡੀਆਂ ਵੱਜਣੀਆਂ ਚਾਹੀਦੀਆਂ, ਤਾੜੀਆਂ, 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 ਤਾੜੀਆਂ ਨਾ ਰੋਕੋ, ਤਾੜੀਆਂ ਨਾ ਰੋਕੋ, ਇੱਥੇ ਰੱਖਾ ਵੇਖ।
ਹਟ ਜਾ ਪਾਸੇ। ਆ ਆ ਆ, ਗੱਲ ਗੱਲ ਤੇ ਗਰਾਰੀ ਅੜਦੀ ਆ।